ਆਪੋਜੀਸ਼ਨ ਦੇ ਇੱਕ ਘਰ ਦੇ ਥੱਲੇ ਵਾਲੇ ਹਿੱਸੇ 'ਚ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਉੱਪਰ ਵਾਲੇ ਹਿੱਸੇ 'ਚ ਕਾਂਗਰਸ ਪਾਰਟੀ ਰਹਿੰਦੀ ਆ। It shows ਕਿ ਇਹ ਪਰਿਵਾਰ ਜਿਹੜਾ ਉਹ ਕਾਂਗਰਸ 'ਚ ਵੀ ਰਲਿਆ ਹੋਇਆ ਤੇ ਭਾਰਤੀ ਜਨਤਾ ਪਾਰਟੀ 'ਚ ਵੀ ਰਲਿਆ ਹੋਇਆ। ਇਹਦਾ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਗਾ। ਔਰ ਦੂਸਰੇ ਪਾਸੇ ਸਾਰੇ ਹੀ ਕੱਲ ਕਾਂਗਰਸ ਪਾਰਟੀ ਦੇ ਲੀਡਰ ਨੈਗੇਟਿਵ ਥਿਉਰੀਆਂ ਪੇਸ਼ ਕਰ ਰਹੇ ਸੀਗੇ। ਉਹ ਅਸੀਂ ਭਾਈ ਪੰਜਾਬ ਦੇ ਭਲੇ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਦਲਿਤਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਉਹਨਾਂ ਗਰੀਬ ਲੋਕਾਂ ਦੀ ਗੱਲ ਕਰਦੇ ਹਾਂ, ਉਹ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਪਰਿਵਾਰ ਰੁੜ ਗਿਆ। ਗੁਰਦਾਸਪੁਰ ਦੇ ਪਠਾਨਕੋਟ 'ਚ ਕੀ ਹੋਇਆ ਸੀ? ਬੇਗ ਨਾਂ ਦਾ ਇੱਕ ਨੌਜਵਾਨ ਆ, ਉਹਦਾ ਲੱਛੂ, ਉਹਦੀ ਮੀਨਾ ਕਿੱਥੇ ਚਲੇ ਗਏ? ਹੜ੍ਹਾਂ 'ਚ ਰੁੜ ਕੇ ਚਲੇ ਗਏ। ਉਹਨੂੰ ਆਪਣੇ ਬੱਚਿਆਂ ਦਾ ਮੂੰਹ ਦੇਖਣ ਨੂੰ ਵੀ ਨਹੀਂ ਮਿਲਿਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਆ। ਇਹ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਇਹ ਪੰਜਾਬ ਦੇ ਨਾਲ ਖੜਨ ਦਾ ਸਮਾਂ ਗਾ, ਪੰਜਾਬੀਆਂ ਦੇ ਨਾਲ ਖੜਾ ਖੜਨ ਦਾ ਸਮਾਂ ਗਾ। ਪਰ ਅਫਸੋਸ, ਕਾਂਗਰਸ ਪਾਰਟੀ ਅੱਜ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਪੰਜਾਬ 'ਚ ਵਿਚਰ ਰਹੀ ਆ। ਪੰਜਾਬ ਦੇ ਲੋਕ ਜਾਣਦੇ ਨੇ, ਪਰ ਲੇਕਿਨ ਸਾਡੀ ਪੰਜਾਬੀਆਂ ਦੇ ਨਾਲ ਕਮਿਟਮੈਂਟ ਆ, ਪੰਜਾਬ ਦੇ ਨਾਲ ਕਮਿਟਮੈਂਟ ਆ, ਸਰਦਾਰ ਭਗਵੰਤ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਆ। ਕੱਲਾ ਕੱਲਾ ਪੈਸਾ ਇਮਾਨਦਾਰੀ ਦੇ ਨਾਲ ਹੜ੍ਹ ਪੀੜਤਾਂ ਤੇ ਖਰਚਾਂਗੇ, ਕਿਉਂਕਿ ਜਦੋਂ ਹੜ੍ਹ ਪੀੜ ਆਏ ਤਾਂ ਉਸ ਸਮੇਂ ਤਾਂ ਅਸੀਂ ਆਪਣੀਆਂ ਜੇਬਾਂ ਚੋਂ ਪੈਸੇ ਦਿੱਤੇ ਵੀ, ਸਾਰਿਆਂ ਨੇ ਦਿੱਤੇ, ਮੈਂ ਨਹੀਂ ਕਹਿੰਦਾ ਕੋਈ, ਸਾਰੇ ਲੋਕਾਂ ਨੇ ਦਿੱਤੇ, ਸਭ ਲੋਕਾਂ ਨੇ ਲਾਏ। ਤਾਂ ਹੁਣ ਵੀ ਜਿਹੜਾ ਪੈਸਾ ਇਕੱਠਾ ਹੋਊਗਾ ਉਹ ਇੱਕ ਇੱਕ ਪੈਸਾ ਜਿਹੜਾ ਲੋਕਾਂ ਦੇ ਘਰ ਬਣਾਉਣ ਤੇ ਲਾਵਾਂਗੇ, ਕਿਸਾਨ ਦੀ ਜ਼ਮੀਨ ਨੂੰ ਦੁਬਾਰਾ ਉਪਜਾਊ ਬਣਾਉਣ ਤੇ ਲਾਵਾਂਗੇ, ਜਿੱਥੇ ਕਿਤੇ ਸੜਕਾਂ ਟੁੱਟ ਗਈਆਂ, ਰੋਡ ਟੁੱਟ ਗਈਆਂ, ਉਹਨਾਂ ਨੂੰ ਦੁਬਾਰਾ ਬਣਾਉਣ ਤੇ ਲਾਵਾਂਗੇ। ਪਰ ਲੇਕਿਨ ਕਾਂਗਰਸ ਪਾਰਟੀ ਦਾ ਚਿਹਰਾ ਨੰਗਾ ਹੋ ਗਿਆ ਕਿ ਅੱਜ ਕਾਂਗਰਸ ਪਾਰਟੀ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੋਟੈਕਟ ਕਰ ਰਹੀ ਆ, ਜਦ ਕਿ ਸਾਡਾ ਤਾਂ ਅਟੈਕ ਹੀ ਕਾਂਗਰਸ ਭਾਰਤੀ ਜਨਤਾ ਪਾਰਟੀ ਤੇ ਸੀਗਾ ਕਿ ਭਾਰਤੀ ਜਨਤਾ ਪਾਰਟੀ ਸਾਡਾ ਬਣਦਾ ਪੈਸਾ ਦੇ ਦੇਵੇ। ਅਨਾਉਂਸ ਕੀ ਕਰਕੇ ਗਏ ਤੇ ਪ੍ਰਧਾਨ ਮੰਤਰੀ ਸਾਹਿਬ ਨੌਂ ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਲੇਟ ਆਏ। ਪਹਿਲਾਂ ਤਾਂ ਚਲੋ ਦੇਰ ਆਏ ਦਰੁਸਤ ਆਏ, ਸਾਨੂੰ ਉਮੀਦ ਸੀ ਕਿ ਪੰਜਾਬੀਆਂ ਦੇ ਜ਼ਖਮਾਂ ਤੇ ਮੱਲਮ ਲਾ ਕੇ ਜਾਣਗੇ, ਪਰ ਲੇਕਿਨ ਆਏ ਸੋਲਾਂ ਸੌ ਕਰੋੜ ਰੁਪਏ ਦੀ ਤੁੱਛ ਜਿਹੀ ਰਾਸ਼ੀ ਅਨਾਉਂਸ ਕਰਕੇ ਉਸ ਰਾਸ਼ੀ ਦੇ ਵਿੱਚੋਂ ਇੱਕ ਵੀ ਰੁਪਈਆ ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਜਿਹੜਾ ਦੋ ਸੌ ਚਾਲੀ ਕਰੋੜ ਰੁਪਏ ਆਇਆ, ਮੈਂ ਸਪਸ਼ਟ ਕਰਦਾ, ਉਹ ਜਿਹੜਾ ਬਜਟ ਦੇ ਅੰਦਰ ਪ੍ਰੋਵੀਜ਼ਨ ਰੱਖੀ ਹੋਈ ਸੀ, ਜਿਹੜਾ ਵੀਹ ਸੌ ਪੱਚੀ ਦਾ ਬਜਟ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਸੀਗਾ, ਉਹਦੀ ਫਿਗਰ ਆ ਚਾਰ ਸੌ ਇਕਿਆਸੀ ਕਰੋੜ ਰੁਪਏ। ਉਸ ਦੇ ਵਿੱਚੋਂ ਦੋ ਸੌ ਚਾਲੀ ਕਰੋੜ ਰੁਪਏ ਦੀ ਕਿਸ਼ਤ ਜਿਹੜੀ ਆ ਉਹ ਮਿਲੀ ਆ, ਨਾ ਕਿ ਸੋਲਾਂ ਸੌ ਕਰੋੜ ਰੁਪਏ ਦਾ ਕੋਈ ਪੈਸਾ ਮਿਲਿਆਗਾ। ਸੋ it shows ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੀ ਆ। ਉਸ ਨਫ਼ਰਤ ਦਾ ਹਿੱਸਾ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਬਣੀ ਹੋਈ ਆ। ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਸੋਲਾਂ ਸੌ ਕਰੋੜ ਵਾਲਾ ਤੁਸੀਂ ਗੱਲ ਆਖੀ ਹੈ ਤੇ ਇਹਦੇ ਬਾਰੇ।